ਬਹੁਤ ਜ਼ੋਰ ਦਾ ਮੀਂਹ ਆ ਗਿਆ ਬਾਈ। ਆ ਮਿੰਟਾਂ ਦੇ ਵਿੱਚ ਹੀ ਚਲਾ ਤੇ ਪੰਤਾਲਿਆ ਜਾਂਦਾ ਵਗਿਆ ਪਾਣੀ। ਆਹ ਦੇਖ, ਹੜ੍ਹ ਦੀ ਸਥਿਤੀ ਧਾਰ ਲਈ ਮੀਂਹ ਨੇ ਹੜ੍ਹ ਦੀ। ਐ ਲੱਗਦਾ ਬਾਈ ਹੜ੍ਹ ਆ ਗਏ। ਆ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਲਾਈਵ ਤੁਸੀਂ ਕਿਵੇਂ ਪਾਣੀ ਚੱਲਦਾ। ਆ ਦੇਖੋ, ਪਾਣੀ ਵੜਦਾ ਤੁਰਿਆ ਜਾਂਦਾ। ਸਾਹਮਣੇ ਬਹੁਤ ਜ਼ੋਰ ਦਾ ਮੀਂਹ। ਹਾਂ ਜੀ, ਪੂਰਾ ਬੱਦਲ ਉਤਰ ਪਿਆ ਇਸ ਟਾਈਮ ਰਾਜਸਥਾਨ ਦੇ ਵਿੱਚ। ਹੜ੍ਹ ਦਾ ਤਰ੍ਹਾਂ ਪਾਣੀ ਚੱਲ ਰਿਹਾ ਬਾਈ ਬਹੁਤ ਸਪੀਡ ਨਾਲ। ਆ ਮਿੰਟਾਂ ਦੇ ਵਿੱਚ ਬਾਈ ਐ ਪਾਣੀ ਚਲਾਤਾ, ਦੇਖ ਲਓ ਤੁਹਾਡੇ ਸਾਹਮਣੇ ਚੱਲੀ ਜਾਂਦਾ, ਨਾਲੇ ਭਰੀ ਜਾਂਦਾ ਤੇ ਨਾਲੇ ਚੱਲੀ ਜਾਂਦਾ ਪਾਣੀ। ਉਹ ਦੂਰ ਤੱਕ ਸਾਰੇ ਲਸ਼ਕਿਆ ਵੀ ਲਸ਼ਕਿਆ। ਉਹ ਤੇ ਬਹੁਤ ਭੈੜਾ ਕੜਕਿਆ ਓਏ ਬਿਜਲੀ। ਉਹ ਡਰ ਲੱਗਦਾ ਬਾਈ ਉਹ ਵੀਡੀਓ ਵਾਲੇ ਉਹ ਹੈਂ। ਦੇਖ ਕਿੰਨਾ ਮੀਂਹ ਸਿੱਟੀ ਤੁਰਿਆ ਜਾਂਦਾ ਲਗਾਤਾਰ। ਦੋ ਘੰਟੇ ਹੋ ਗਏ ਇਹਨੂੰ ਐਂ ਪਈ ਜਾਂਦੇ ਨੂੰ। ਐ ਹੁੰਦਾ, ਦੇਖ ਕਿੰਨਾ ਮੀਂਹ ਸਿੱਟੀ ਜਾਂਦਾ, ਦੁੱਗਣਾ ਦਿਖਾ ਤਾ।
ਮੀਂਹ ਦੇ ਨਾਲ ਮੀਂਹ ਦਾ ਖਾਨਦਾਨ ਹੀ ਟੁੱਟ ਪਿਆ ਜੀ।
ਹਾਂ, ਨਹੀਂ, ਬਹੁਤ ਜ਼ਿਆਦਾ ਮੀਂਹ ਹੈ। ਠੰਡ ਹੋ ਗਈ, ਨਜ਼ਾਰਾ ਹੋ ਗਿਆ। ਬਿਜਲੀ ਬੜੀ ਤਕੜੀ ਗਰਜੀ ਸੀ।
ਠੰਡ ਵਾਪਸ ਆ ਗਈ।
ਆ ਗਈ, ਆ ਗਈ, ਆ ਗਈ ਲਗਾਤਾਰ।